ਸੀਗਾ ਕਿ ਹਜ਼ਾਰ ਰੁਪਇਆ ਦਿੱਤਾ ਜਾਵੇ, ਉਹ ਵੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਆ ਕਿ
ਅੱਛਾ, ਹਜ਼ਾਰ ਵਾਲੀ ਚੁੰਡੀ ਵੱਢ ਹਟੇ ਤੁਸੀਂ ਮੁੱਖ ਮੰਤਰੀ ਸਾਹਿਬ ਦੇ।
ਮੈਂ ਤਾਂ ਰੋਜ਼ ਹੀ ਕਹਿੰਦੀ ਆ ਜੀ, ਮੇਰਾ ਕੰਮ ਹੈ ਲੋਕਾਂ ਦੀ ਸਿਫਾਰਿਸ਼ ਮਾਨ ਸਾਹਿਬ ਤੱਕ ਕਰਨੀ। ਸੋ ਮੈਂ ਉਹ ਸਿਫਾਰਿਸ਼ ਲੋ- ਰੋਜ਼ ਲੋਕਾਂ ਦਾ ਜਿਹੜਾ ਸੁਨੇਹਾ ਉਹ ਮਾਨ ਸਾਹਿਬ ਤੱਕ ਪਹੁੰਚਾਉਣੀ ਆ। ਬਾਕੀ ਮਾਨ ਸਾਹਿਬ ਵੀ ਉਸ ਗੱਲ ਤੋਂ ਮੁਨਕਰ ਕਦੇ ਵੀ ਨਹੀਂ ਹੋਏ। ਉਹ ਕਹਿੰਦੇ ਵੀ ਇਸ ਸਾਲ ਦੇ ਵਿੱਚ ਵਿੱਚ ਉਹ ਜ਼ਰੂਰ ਇਸ ਵਾਅਦੇ ਨੂੰ ਵੀ ਪੂਰਾ ਕਰਨਗੇ।
ਸਤਿ ਸ਼੍ਰੀ ਅਕਾਲ ਜੀ। I hope you guys are doing well. ਅੱਜ ਦੀ ਜਿਹੜੀ ਸਤਸੰਗ ਸੁਣ ਕੇ ਮੈਂ ਦੋ ਚਾਰ ਗੱਲਾਂ ਆਪਦੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਤੁਸੀਂ ਸਮਝ ਜਾਓਗੇ ਮੈਂ ਕਿਹੜੀ ਗੱਲ ਕਰ ਰਿਹਾ। ਕੇਰਾਂ ਭੇਡਾਂ 'ਚ ਇਹ ਅਨਾਉਂਸਮੈਂਟ ਹੋ ਗਈ ਵੀ ਐਤਕੀਂ ਆਉਂਦੇ ਸਿਆਲਾਂ ਨੂੰ ਨਾ ਗਰਮ ਕੰਬਲ ਵੰਡੇ ਜਾਣਗੇ। ਗਰਮ ਕੰਬਲਾਂ ਦੀ ਗੱਲ ਸੁਣ ਕੇ ਭੇਡਾਂ ਬੜੀਆਂ ਖੁਸ਼ ਹੋਈਆਂ ਵੀ ਐਤਕੀਂ ਸਿਆਲਾਂ 'ਚ ਗਰਮ ਕੰਬਲ ਵੰਡੇ ਜਾਣਗੇ। ਪਰ ਇਹ ਗੱਲ ਕਿਸੇ ਨੇ ਨਹੀਂ ਸਮਝੀ, ਕਿਸੇ ਭੇਡ ਨੇ ਨਹੀਂ ਸਮਝੀ ਵੀ ਜਿਹੜੇ ਕੰਬਲ ਬਣਾਉਣ ਲਈ ਉੱਨ ਦੀ ਵਰਤੋਂ ਹੋਊਗੀ, ਉਹਨਾਂ ਦੀ ਚਮੜੀ ਹੀ ਮੁੰਨ ਕੇ ਤੇ ਉਦੋਂ ਬਾਅਦ ਕੰਬਲ ਬਣਾਏ ਜਾਣ।